ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Prabhjot ਛੱਬੀ Mehra vlog ਦੇ ਵਿੱਚ ਜੀ। ਤੇ ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਆਪਣੀ ਇਸ ਫੈਮਿਲੀ YouTube family ਦਾ ਹਿੱਸਾ ਬਣੋ ਜੀ। ਆਪਾਂ ਚੱਲੇ ਸੀ ਜੀ ਸਬਜ਼ੀ ਮੰਡੀ ਸਬਜ਼ੀ ਲੈਣ ਨੂੰ ਤੇ
ਲਾਈਟਾਂ ਹੀ ਲਾਈਟਾਂ ਦਿਖ ਰਹੀਆਂ, ਲਾਈਟਾਂ ਹੀ ਲਾਈਟਾਂ ਦਿਖ ਰਹੀਆਂ।
ਹਾਂਜੀ, ਇੱਥੇ ਅਸੀਂ ਸਬਜ਼ੀ ਲੈ ਕੇ ਆ ਗਏ ਸੀਗੇ, ਆਪਣੀ ਗੱਡੀ ਕੋਲ ਲੈ ਕੇ ਖੜ੍ਹ ਗਏ ਸੀਗੇ ਮੈਂ ਔਰ ਹਰਮਨ। ਤੇ ਇਹਦੇ ਡੈਡੀ ਵਾਪਸ ਕੁਛ ਰਹਿ ਗਿਆ ਸੀਗਾ ਸਬਜ਼ੀਆਂ ਤੋਂ ਤੇ ਉਹ ਲੈਣ ਚਲੇ ਗਏ ਤੇ ਹਰਮਨ ਇੱਥੇ ਮੇਰੇ ਨਾਲ ਮਸਤੀ ਕਰ ਰਿਹਾ ਸੀ ਗੱਡੀ ਕੋਲ ਖੜ੍ਹ ਕੇ। ਤੇ ਹਾਂਜੀ, ਫਿਰ ਨਾ ਸਬਜ਼ੀ ਲੈ ਕੇ ਕਿੰਨੇ ਦਿਨ ਨਿਕਲ ਜਾਂਦੇ ਨੇਗੇ, ਕਿਉਂਕਿ ਇਹ ਲੰਬੇ ਗੇੜੇ ਹੁੰਦੇ ਇਹਨਾਂ ਦੇ ਤੇ ਫਿਰ ਰਾਤ ਹੋ ਜਾਂਦੀ ਹੈ ਜ਼ਿਆਦਾ, ਬਹੁਤ ਟਾਈਮ ਹੋ ਜਾਂਦਾ ਸਬਜ਼ੀ ਸੁਬਜ਼ੀ ਬਣਾਉਣ ਨੂੰ। ਤਾਂ ਫਿਰ ਜਲਦੀ ਆਪਾਂ ਸਬਜ਼ੀ ਲੈ ਆਉਂਦੇ ਹੁੰਦੇ ਹਾਂ ਅਤੇ ਫਿਰ ਲਿਆ ਕੇ ਵਿੱਚ ਵਿਚਾਲੇ ਦਾਲ ਵਗੈਰਾ ਕੁਛ ਬਣ ਜਾਂਦਾ ਆ ਅਤੇ ਇੱਕ ਵੀਕ ਦੀ ਸਬਜ਼ੀ ਲੈ ਆਉਂਦੇ ਹੁੰਦੇ ਹਾਂ, ਇੱਕ ਹਫ਼ਤੇ ਦੀ ਆਪਾਂ, ਵਧੀਆ ਨਿਕਲ ਜਾਂਦਾ ਆਪਣਾ। ਅਤੇ ਜੇ ਕੋਈ ਜ਼ਰੂ ਉਹ ਵੀ ਜ਼ਰੂਰੀ ਵੀ ਨਹੀਂ ਹੈਗਾ ਕੋਈ ਵੀ ਵੀ ਇੱਕ ਹਫ਼ਤੇ ਦੀ ਲੈ ਕੇ ਆਉਂਦੇ ਅਤੇ ਵਿੱਚ ਵਿਚਾਲੇ, ਕਿਉਂਕਿ ਦਾਲਾਂ ਵਗੈਰਾ ਵੀ ਬਣ ਜਾਂਦੀਆਂ ਨੇਗੀਆਂ, ਦੁਬਾਰਾ ਗੇੜਾ ਵੀ ਲਾ ਜਾਂਦੇ ਹੁੰਦੇ, ਕਿਉਂਕਿ ਦੋ ਦਿਨ ਲੱਗਦੀ ਨਾ ਮੰਡੀ ਇੱਥੇ, ਵੀਰਵਾਰ ਔਰ ਸੋਮਵਾਰ ਲੱਗਦੀ ਹੈ। ਅਤੇ ਫਿਰ ਆਪਾਂ ਹੁਣ ਸਬਜ਼ੀ ਸੁਬਜ਼ੀ ਲਿਆ ਕੇ ਆਪਾਂ ਘਰ ਆ ਗਏ ਸੀਗੇ ਵਾਪਸ ਆਪਣਾ ਅਤੇ ਅਤੇ ਅੰਦਰ ਆ ਗਏ ਸੀਗੇ, ਆਪਣੇ ਘਰੇ ਵਾਪਸ ਆ ਗਏ ਸੀਗੇ ਆਪਾਂ। ਅਤੇ ਹਾਂਜੀ, ਇੱਥੇ ਮੈਂ ਸਾਰੀਆਂ ਸਬਜ਼ੀਆਂ ਲੈ ਕੇ ਰੱਖ ਲਈਆਂ ਸੀਗੀਆਂ ਅਤੇ ਇਹਨਾਂ ਨੂੰ ਹੁਣ ਮੈਂ ਨਾ ਲਿਫਾਫੇ ਵਿੱਚੋਂ ਕੱਢ ਕੇ ਰੱਖੂੰਗੀ ਸਾਰੀਆਂ ਸਬਜ਼ੀਆਂ ਨੂੰ। ਅਤੇ ਨਾਲੇ ਰਾਤ ਦੀ ਸਬਜ਼ੀ ਦਾ ਅੱਧਾ ਕੁ ਜਿਹੜਾ ਹੈਗਾ ਵਾ ਕੰਮ ਹੁਣ ਕਰਕੇ ਰੱਖੂੰਗੀ, ਕਿਉਂਕਿ ਸਵੇਰੇ ਸਾਡੇ ਡੈਡੀ ਨੇਗੇ ਸਬਜ਼ੀ ਲੈ ਕੇ ਜਾਂਦੇ, ਰੋਟੀ ਲੈ ਕੇ ਜਾਂਦੇ ਨੇਗੇ, ਖਾ ਕੇ ਵੀ ਜਾਂਦੇ ਔਰ ਲੈ ਕੇ ਵੀ ਜਾਂਦੇ ਆ। ਸਾਡੇ ਘਰ 'ਚ ਸਾਰੇ ਹੀ ਜਿਹੜੇ ਨੇਗੇ ਰੋਟੀ ਨਾਲ ਸਬਜ਼ੀ ਖਾਂਦੇ ਨੇਗੇ ਸਵੇਰੇ, ਚਾਹੇ ਰੋਟੀ ਹੋਵੇ ਚਾਹੇ ਪਰੌਂਠੇ ਹੋਣ ਜੀ। ਅਤੇ ਸਾਰੀਆਂ ਸਬਜ਼ੀਆਂ ਹੁਣ ਮੈਂ ਟੋਕਰੀ 'ਚ ਕੱਢ ਕੇ ਰੱਖ ਦੂੰਗੀ, ਕਿਉਂਕਿ ਲਿਫਾਫਿਆਂ ਦੀ ਗਰਮੀ ਨਾਲ ਨਾ ਸਬਜ਼ੀਆਂ ਜਿਹੜੀਆਂ ਨੇ ਉਹ ਗਲਣ ਲੱਗ ਜਾਂਦੀਆਂ ਨੇਗੀਆਂ। ਅਤੇ ਇਸ ਲਈ ਮੈਂ ਲਿਫਾਫਿਆਂ ਵਿੱਚ ਕੱਢ ਕੇ ਰੱਖ ਰਹੀ ਸੀਗੀ ਸਾਰੇ, ਸਾਰਾ ਸਮਾਨ ਜਿਹੜਾ ਹੈਗਾ ਇਹ ਅਤੇ ਕੱਢ ਕੇ ਰੱਖ ਦੂੰਗੀ। ਅਤੇ ਨਾਲੇ ਫਿਰ ਅੱਧਾ ਕੰਮ ਮੁੱਕ ਜਾਂਦਾ, ਕਿਉਂਕਿ ਦਿਨੇ ਮੈਂ ਸਿਲਾਈ ਦਾ ਵੀ ਕਰਨਾ ਹੁੰਦਾ ਵਾ, ਫਿਰ ਮੈਨੂੰ ਭੱਜ ਨੱਠ ਵਿੱਚ ਟਾਈਮ ਬਹੁਤ ਮੇਰਾ ਵੇਸਟ ਹੋ ਜਾਂਦਾ ਵਾ, ਕਿਉਂਕਿ ਰਾਤ ਨੂੰ ਫਿਰ ਮਸ਼ੀਨ ਦੇ ਖੜਕੇ ਨਾਲ ਕਹਿੰਦੇ ਨੇ ਨਾ ਕਿ ਨੀਂਦ ਵੀ ਨਹੀਂ ਆਉਂਦੀ ਹੈਗੀ ਫਿਰ ਜੇ ਮੈਂ ਰਾਤ ਨੂੰ ਕੰਮ ਕਰਾਂ ਮਸ਼ੀਨ ਦਾ, ਅਤੇ ਉਹਦੀ ਮੋਟਰ ਦੇ ਖੜਕੇ ਨਾਲ ਫਿਰ ਡਿਸਟਰਬ ਹੁੰਦੀ ਨੀਂਦ ਇਹਨਾਂ ਦੀ, ਕਿਉਂਕਿ ਰਾਤ ਨੂੰ ਹੀ ਬਸ ਪੈਣਾ ਹੁੰਦਾ। ਸਾਹਿਲ ਵੀ ਗਿਆਰਾਂ ਵਜੇ ਆਉਂਦਾ ਵਿਚਾਰਾ, ਅਤੇ ਇਹਨਾਂ ਨੂੰ ਵੀ ਫਿਰ ਇਹ ਵੀ ਇਹਨਾਂ ਨੂੰ ਵੀ ਕਾਫੀ ਟਾਈਮ ਹੋ ਜਾਂਦਾ, ਉਹ ਤਾਂ ਸ਼ਾਮ ਨੂੰ ਜਲਦੀ ਆ ਜਾਂਦੇ ਨੇ ਕਈ ਵਾਰੀ, ਕੋਈ ਟਾਈਮ ਨਹੀਂ ਹੈਗਾ ਇਹਨਾਂ ਦਾ ਆਉਣ ਦਾ।
ਅਤੇ ਜਾਣ ਦਾ, ਅਤੇ ਤਾਂ ਕਰਕੇ ਫਿਰ ਮੈਨੂੰ ਰਾਤ ਨੂੰ ਫਿਰ ਨਾਲੇ ਮੈਂ ਆਪ ਹੀ ਥੱਕ ਜਾਂਦੀ ਹਾਂ, ਸਵੇਰੇ ਜਲਦੀ ਉੱਠਣਾ ਹੁੰਦਾ, ਉਹਦੇ ਕਰਕੇ ਥੱਕ ਜਾਂਦੇ, ਫਿਰ ਰੈਸਟ ਦਿਨੇ ਤਾਂ ਕਰਨੀ ਹੁੰਦੀ ਹੈਗੀ ਅਤੇ ਫਿਰ ਰਾਤ ਹੀ ਹੁੰਦੀ ਹੈ ਇੱਕ ਸੌਣ ਵਾਸਤੇ, ਸਵੇਰੇ ਫਿਰ ਜਲਦੀ ਉੱਠਣਾ ਹੁੰਦਾ ਵਾ, ਤਾਂ ਕਰਕੇ ਫਿਰ ਮੈਂ ਰਾਤ ਨੂੰ ਮਸ਼ੀਨ ਦਾ ਕੰਮ ਨਹੀਂ ਕਰਦੀ, ਦਿਨੇ ਕਰਦੀ ਹੁੰਦੀ ਹਾਂ। ਅਤੇ ਇਸ ਲਈ ਮੈਂ ਜਿੰਨਾ ਹੋ ਸਕਦਾ ਵਾ ਰਾਤ ਨੂੰ ਆਪਣਾ ਕੰਮ ਥੋੜ੍ਹਾ ਅੱਧਾ ਮਤਲਬ ਸੰਭਾਲ ਕੇ ਪੈਂਦੀ ਹਾਂ, ਰਾਤ ਨੂੰ ਕੰਮ ਕਰਕੇ ਪੈਂਦੀ ਹੁੰਦੀ ਹਾਂ। ਅਤੇ ਫਿਰ ਜਲਦੀ ਉੱਠ ਕੇ ਸਵੇਰੇ, ਕਿਉਂਕਿ ਘਰ ਦਾ ਕੰਮ ਕਰਕੇ ਹਟਦੇ ਇੰਨੇ ਸਾਹਿਲ ਆ ਜਾਂਦਾ ਵਾ ਨਾ, ਇੱਕ ਵਜੇ ਆ ਜਾਂਦਾ ਵਾ, ਇੱਕ ਸਵਾ ਇੱਕ ਵਜੇ ਕਾਲਜ ਤੋਂ, ਫਿਰ ਆ ਕੇ ਉਹਨੇ ਵੀ ਜਾਣਾ ਹੁੰਦਾ ਵਾ, ਤਾਂ ਕਰਕੇ ਫਿਰ ਜਿਹੜਾ ਹੈਗਾ ਇਹ ਮੈਨੂੰ ਅੱਧਾ ਕੰਮ ਕਰਕੇ ਰੱਖਣਾ ਪੈਂਦਾ ਵਾ। ਅਤੇ ਇੱਥੇ ਮੈਂ ਸੰਭਾਲ ਰਹੀ ਸੀਗੀ ਆਪਣਾ ਸਾਰਾ ਜਿਹੜਾ ਕੰਮ ਹੈਗਾ, ਇਹ ਸਬਜ਼ੀਆਂ ਲਿਫਾਫਿਆਂ 'ਚ ਕੱਢ ਕੇ ਫਿਰ ਰੱਖੂੰਗੀ ਇਹਨਾਂ ਨੂੰ ਮੈਂ। ਅਤੇ ਅੱਧੀ ਕੁ ਸਬਜ਼ੀ ਰਾਤ ਨੂੰ ਹੁਣ ਕਟਿੰਗ ਕਰਕੇ ਰੱਖ ਲੂੰਗੀ ਅਤੇ ਸਵੇਰੇ ਫਿਰ ਤੜਕਾ ਲਗਾ ਦੂੰਗੀ, ਕਿਉਂਕਿ ਜਦ ਤੱਕ ਸਾਹਿਲ ਨੇ ਜਾਣਾ ਹੁੰਦਾ ਵਾ ਫਿਰ ਫਿਰ ਮੈਂ ਬਸ ਰੋਟੀ ਬਣਾਉਣੀ ਹੁੰਦੀ ਹੈ, ਸਬਜ਼ੀ ਕਿਉਂਕਿ ਸਵੇਰੇ ਬਣ ਜਾਂਦੀ ਹੈ ਆਪਣੀ, ਹੈ ਨਾ। ਅਤੇ ਇਸ ਕਰਕੇ ਫਿਰ ਹੁਣ ਇਹਨਾਂ ਨੂੰ ਮੈਂ ਰਾਤ ਨੂੰ ਹੀ ਸੰਭਾਲਦਾ, ਕਿਉਂਕਿ ਸਵੇਰੇ ਫਿਰ ਮੇਰਾ ਥੋੜ੍ਹਾ ਜਿਹਾ ਕੰਮ ਘੱਟ ਜਾਊਗਾ। ਅਤੇ ਇੱਥੇ ਮੈਂ ਸਾਰੀਆਂ ਸਬਜ਼ੀਆਂ ਕੱਢ ਕੇ ਰੱਖਤੀਆਂ ਸੀਗੀਆਂ, ਨਾਲ ਹੀ ਹੁਣ ਫਿਰ ਇਹ ਸਬਜ਼ੀ ਕਟਿੰਗ ਕਰੂੰਗੀ। ਜਿਹੜੇ ਧਨੀਆ ਵਾ ਇਹ ਮੈਂ ਇਹਦੇ ਵਿੱਚ ਹੀ ਰੱਖਦੀ ਹੁੰਦੀ ਹਾਂ, ਅੱਗੇ ਵੀ ਮੈਂ ਵੀਡੀਓ 'ਚ ਦੱਸਿਆ ਕਿ ਇਹ ਕਿੰਨੇ ਦਿਨ ਨਿਕਲ ਜਾਂਦਾ। ਫਿਰ ਇੱਦਾਂ ਜੇ ਆਪਾਂ ਏਅਰ ਟਾਈਟ ਡੱਬੇ 'ਚ ਰੱਖਾਂਗੇ ਨਾ ਅਤੇ ਫਰਿੱਜ 'ਚ ਰੱਖ ਦਾਂਗੇ, ਤਾਜ਼ਾ ਹੀ ਰਹਿੰਦਾ ਵਾ ਕਿੰਨੇ ਦਿਨ, ਮੁਰਝਾਉਂਦਾ ਜਿਹਾ ਨਹੀਂ ਹੈਗਾ। ਅਤੇ ਹੁਣ ਇੱਥੇ ਮੈਂ ਸਬਜ਼ੀ ਜਿਹੜੀ ਸੀਗੀ ਸਾਰੀਆਂ ਟੋਕਰੀ ਵਿੱਚ ਕੱਢ ਕੇ ਰੱਖਤੀਆਂ ਨੇ, ਅਤੇ ਜਿਹੜੀ ਕਟਿੰਗ ਕਰਨ ਵਾਲੀ ਆ ਅਤੇ ਫਿਰ ਮੈਂ ਉਹ ਕੱਟ ਕੇ ਰੱਖ ਲੂੰਗੀ। ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅਤੇ ਜਦੋਂ ਤੁਸੀਂ ਕਮੈਂਟ ਕਰੋਗੇ, ਮੈਂ ਆਪਣੀ ਵੀਡੀਓ ਦੇ ਵਿੱਚ ਤੁਹਾਡਾ ਨਾਮ ਵੀ ਲਵਾਂਗੀ ਕਿ ਕਮੈਂਟ ਆਇਆ ਵਾ ਕਿਹਨਾਂ ਵੱਲੋਂ। ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਆ ਕਰੋ ਜੀ, ਕਿਉਂਕਿ ਵਾਚ ਟਾਈਮ ਹਾਲੇ ਬਹੁਤ, ਵਾਚ ਟਾਈਮ ਵੀ ਸਬਸਕ੍ਰਾਈਬਰ ਵੀ ਬਹੁਤ ਘੱਟ ਨੇਗੇ ਹਾਲੇ ਮੇਰੇ, ਇੱਕ ਸੌ ਦਸ ਸਬਸਕ੍ਰਾਈਬਰ ਨੇਗੇ ਅਤੇ ਵਾਚ ਟਾਈਮ ਮੇਰਾ ਦਸ ਹਜ਼ਾਰ ਦਾ ਵਾਚ ਟਾਈਮ ਪੂਰਾ ਹੋਇਆ ਹਾਲੇ। ਅਤੇ ਬਾਕੀ ਹਾਲੇ ਚੱਲ ਰਿਹਾ ਵਾ, ਹੌਲੀ ਹੌਲੀ ਗਰੋ ਕਰ ਰਿਹਾ ਵਾ ਚੈਨਲ। ਅਤੇ ਅੱਗੇ ਅੱਗੇ ਤੁਹਾਨੂੰ ਹੋਰ ਵੀ ਵੀਡੀਓ ਬਹੁਤ ਮਿਲਣਗੀਆਂ ਦੇਖਣ ਨੂੰ ਇਹਦੇ ਵਿੱਚ, ਪੇਂਟਿੰਗ ਨਾਲ, ਸਿਲਾਈ ਕਢਾਈ ਕਰੋਸ਼ੀਏ ਦੇ ਨਾਲ ਰਿਲੇਟਡ, ਕਿਉਂਕਿ ਹਾਲੇ ਠੰਡ ਕਰਕੇ ਟਾਈਮ ਨਹੀਂ ਲੱਗਦਾ, ਇਸ ਕਰਕੇ ਮੈਂ ਜਿਹੜਾ ਹੈਗਾ ਵਾ ਨਾ ਅਤੇ ਵੀ ਜਿੰਨਾ ਕੁ ਹੁੰਦਾ ਬਸ ਉਨਾ ਕੁ ਵੀਡੀਓ ਪਾ ਦਿੰਦੀ ਹੁੰਦੀ ਹਾਂ, ਅਤੇ ਫਿਰ ਤਾਂ ਤੁਹਾਨੂੰ ਕੰਮ ਦੇ ਨਾਲ ਹੀ ਰਿਲੇਟਡ ਆਇਆ ਕਰਨਗੀਆਂ। ਅਤੇ ਮੈਂ ਇੱਥੇ ਹੁਣ ਸਬਜ਼ੀ ਕੱਟਣ ਲੱਗੀ ਸੀ, ਜਿਹੜੀ ਹੈ ਮਿਰਚਾਂ ਹੋ ਗਿਆ, ਅਦਰਕ ਹੋ ਗਿਆ, ਇਹਦੇ ਵਿੱਚ ਕਰਕੇ ਨਾ ਮਸ਼ੀਨ ਦੇ ਵਿੱਚ ਹੱਥ ਵਾਲੀ ਵਿੱਚ ਕਰਕੇ ਰੱਖ ਲੂੰਗੀ ਅਤੇ ਟਮਾਟਰ ਕਰਕੇ ਰੱਖ ਲੂੰਗੀ, ਉਹਦੇ ਨਾਲ ਫਿਰ ਥੋੜ੍ਹਾ ਥਾਂ ਕੰਮ ਜਿਹੜਾ ਹੈਗਾ ਥੋੜ੍ਹਾ ਜਿਹਾ ਘੱਟ ਜਾਊਗਾ ਆਪਣਾ ਸਵੇਰ ਨੂੰ। ਅਤੇ ਗੋਭੀ ਦੇ ਜਿਹੜੇ ਹੈਗੇ ਨੇਗੇ ਫੁੱਲ, ਉਹ ਕਰਕੇ ਰੱਖ ਲੂੰਗੀ ਅਲੱਗ ਅਲੱਗ, ਹੈ ਨਾ।
ਗੋਭੀ ਕੱਟ ਕੇ ਰੱਖ ਲੂੰਗੀ। ਆਲੂ ਔਰ ਪਿਆਜ਼ ਮੈਂ ਸਵੇਰੇ ਕੱਟੂੰਗੀ, ਜਦੋਂ ਬਣਾਉਣੀ ਹੋਊਗੀ, ਤੜਕਾ ਲਾਉਣਾ ਹੋਊਗਾ, ਉਦੋਂ ਹੀ ਕੱਟੂੰਗੀ। ਅਤੇ ਕੁਛ ਕੁ ਲੈ ਮਤਲਬ ਥੋੜ੍ਹਾ ਜਿਹਾ ਕਰਕੇ ਰੱਖ ਲੈਂਦੀ ਹੁੰਦੀ ਹਾਂ ਮੈਂ ਇੱਦਾਂ, ਅਤੇ ਬਾਕੀ ਦਾ ਸਵੇਰ ਨੂੰ ਜਦੋਂ ਤੜਕਾ ਗਰਮ ਹੁੰਦਾ ਵਾ, ਉਹਦੇ ਨਾਲ ਨਾਲ ਵੀ ਕੱਟਿਆ ਜਾਂਦਾ ਵਾ ਅਤੇ ਅੱਧਾ ਕੰਮ ਘੱਟ ਜਾਂਦਾ ਵਾ ਆਪਣਾ ਇੱਦਾਂ। ਇਹ ਆਪਣੇ 'ਤੇ ਡਿਪੈਂਡ ਕਰਦਾ ਕਿ ਆਪਾਂ ਕੰਮ ਵਧਾਉਣਾ ਕਿ ਘਟਾਉਣਾ, ਹੈ ਨਾ, ਇਹ ਆਪਣੇ 'ਤੇ ਡਿਪੈਂਡ ਹੁੰਦਾ ਆ। ਅਤੇ ਖੜ੍ਹੇ ਖੜ੍ਹੇ ਫਿਰ ਕੋਲੇ, ਕਿਉਂਕਿ ਦੁੱਧ ਰੱਖਿਆ ਸੀਗਾ ਮੈਂ ਗੈਸ 'ਤੇ, ਅਤੇ ਦੁੱਧ ਕਰਕੇ ਫਿਰ ਮੈਂ ਕੋਲੇ ਖੜ੍ਹ ਜਾਂਦੀ ਹੁੰਦੀ, ਜੇ ਇੱਧਰ ਉੱਧਰ ਹੁੰਦੇ ਤਾਂ ਕਈ ਵਾਰੀ ਦੁੱਧ ਨਿਕਲ ਜਾਂਦਾ ਵਾ। ਅਤੇ ਮੈਂ ਕਿਹਾ ਚਲੋ ਕੋਲੇ ਖੜ੍ਹੀ ਖੜ੍ਹੀ ਵੀ ਇਹ ਕੰਮ ਵੀ ਪੂਰਾ ਕਰ ਲੈਂਦੇ ਆਪਾਂ ਆਪਣਾ। ਅਤੇ ਨਾਲੇ ਮੈਂ ਲੈ ਕੇ ਆਉਂਦੇ ਸੀਗੇ ਥੋੜ੍ਹੇ ਜਿਹੇ ਸੁੱਕੇ ਮਸਾਲੇ ਵੀ ਲੈ ਕੇ ਆਉਂਦੇ ਸੀਗੇ, ਉਹਨਾਂ ਨੂੰ ਵੀ ਫਿਰ ਮੈਂ ਕਿਹਾ ਮੈਂ ਡੱਬਿਆਂ ਵਿੱਚ ਪਾ ਕੇ ਰੱਖ ਦੂੰਗੀ। ਫਿਰ ਬਾਅਦ 'ਚੋਂ ਨਾ ਸੈੱਟ ਲੈ ਕੇ ਆਵਾਂਗੇ ਡੱਬਿਆਂ ਵਾਲੇ, ਫਿਰ ਉਹਨਾਂ ਵਿੱਚ ਪਾ ਕੇ ਰੱਖਾਂਗੇ। ਹਾਲੇ ਤਾਂ ਮੈਂ ਅਲੱਗ ਅਲੱਗ ਡੱਬਿਆਂ ਵਿੱਚ ਪਾ ਕੇ ਰੱਖ ਲੈਂਦੀ, ਜਿਹੜਾ ਡੱਬਾ ਖਾਲੀ ਹੁੰਦਾ ਉਹਦੇ ਵਿੱਚ ਪਾ ਕੇ ਰੱਖ ਲੈਂਦੀ ਹੁੰਦੀ ਹਾਂ, ਅਤੇ ਬਾਅਦ 'ਚੋਂ ਫਿਰ ਸੈੱਟ ਲੈ ਕੇ ਆਵਾਂਗੇ ਹੌਲੀ ਹੌਲੀ, ਅਤੇ ਫਿਰ ਉਹਨਾਂ ਵਿੱਚ ਪਾ ਕੇ ਰੱਖਾਂਗੇ ਡੱਬੇ ਵਿੱਚ, ਨਾਲੇ ਸੋਹਣੇ ਵੀ ਲੱਗਦੇ ਨੇਗੇ, ਹੈ ਨਾ। ਅਤੇ ਫਿਲਹਾਲ ਤਾਂ ਮੈਂ ਹਾਂਜੀ, ਅਤੇ ਹੁਣ ਇੱਥੇ ਮੈਂ ਨਾ ਅਦਰਕ ਔਰ ਮਿਰਚਾਂ ਦੀਆਂ ਡੰਡੀਆਂ ਜਿਹੜੀਆਂ ਉਹ ਤੋੜ ਕੇ ਰੱਖ ਰਹੀ ਸੀਗੀ, ਕਿਉਂਕਿ ਇਹਨਾਂ ਨੂੰ ਫਿਰ ਗ੍ਰੈਂਡ ਕਰਨਾ ਇਹਦੇ ਵਿੱਚ ਹੱਥ ਵਾਲੀ, ਇਹਦੇ ਵਿੱਚ ਜਿਹਨਾਂ ਪਿਆ ਆਪਾਂ ਮਿਰਚਾਂ ਪਿਆਜ਼ ਵਗੈਰਾ ਕਰਦੇ ਹਾਂ, ਹੱਥ ਵਾਲੀ ਜਿਹੜੀ ਹੁੰਦੀ ਆ, ਉਹਦੇ ਨਾਲ ਕਰਕੇ ਰੱਖ ਲੂੰਗੀ। ਅਤੇ ਹੁਣ ਇੱਥੇ ਡੰਡੀਆਂ ਤੋੜ ਰਹੀ ਸੀਗੀ ਮੈਂ, ਅਤੇ ਡੰਡੀਆਂ ਤੋੜ ਕੇ ਰੱਖ ਲੂੰਗੀ ਇਹਨਾਂ ਦੀਆਂ, ਅਤੇ ਟਮਾਟਰ ਧੋ ਕੇ ਲੈ ਆਉਂਗੀ ਇਹਨਾਂ ਨੂੰ, ਧੋ ਕੇ ਫਿਰ ਇਹਨਾਂ ਨੂੰ ਕਰਕੇ ਰੱਖੂੰਗੀ ਮੈਂ ਗ੍ਰੈਂਡ ਹੱਥ ਨਾਲ, ਅਤੇ ਕਰਕੇ ਰੱਖ ਦੂੰਗੀ ਫਰਿੱਜ ਦੇ ਵਿੱਚ, ਕਿਉਂਕਿ ਹਾਲੇ ਗ ਹੈ ਨਹੀਂ ਗਰਮੀ, ਵੈਸੇ ਵੀ ਫਰਿੱਜ 'ਚ ਖਰਾਬ ਨਹੀਂ ਹੁੰਦੇ ਹੈਗੇ। ਬਸ ਜ਼ਿਆਦਾ ਨਹੀਂ ਮੈਂ ਕਰਕੇ ਰੱਖਦੀ ਹੁੰਦੀ, ਦੋ ਤਿੰਨ ਕੁ, ਇੱਕ ਦੋ ਸਬਜ਼ੀਆਂ ਦੇ ਕਰਕੇ ਰੱਖਦੀ ਹੁੰਦੀ ਹਾਂ। ਇੱਕ ਤਾਂ ਬਣ ਜਾਂਦੀ ਹੈ ਅਤੇ ਇੱਕ ਦੋ ਦਾ ਹੋਰ ਕਰਕੇ ਰੱਖ ਲੈਂਦੀ ਹੁੰਦੀ, ਕਿਉਂਕਿ ਸਵੇਰੇ ਸਵੇਰੇ ਕਾਹਲੀ ਬਹੁਤ ਹੁੰਦੀ ਆ, ਅਤੇ ਤਾਂ ਕਰਕੇ ਫਿਰ ਗ੍ਰੈਂਡ ਕਰਕੇ ਰੱਖ ਲੈਂਦੀ ਕਿ ਕੰਮ ਘੱਟ ਜਾਂਦਾ ਆਪਣਾ। ਅਤੇ ਹਾਂਜੀ, ਡੰਡੀਆਂ ਕੱਟ ਲਈਆਂ ਸੀਗੀਆਂ ਅਤੇ ਹੁਣ ਇਹਨਾਂ ਨੂੰ ਮੈਂ ਧੋ ਕੇ ਲੈ ਆਉਂਗੀ, ਧੋ ਕੇ ਫਿਰ ਇਹਨਾਂ ਨੂੰ ਗ੍ਰੈਂਡ ਕਰਕੇ ਰੱਖ ਲੂੰਗੀ। ਅਤੇ ਹੁਣ ਮੈਂ ਇੱਥੇ ਆਪਣੇ ਡੱਬਿਆਂ 'ਚ ਵਿੱਚ ਪਾ ਰਹੀ ਸੀਗੀ ਸੁੱਕੇ ਮਸਾਲੇ ਜਿਹੜੇ, ਉਹ ਪਾ ਰਹੀ ਸੀਗੀ, ਅਤੇ ਮਸਾਲੇ ਪਾ ਕੇ ਫਿਰ ਇਹਨਾਂ ਨੂੰ ਲਿਫਾਫਿਆਂ ਨੂੰ ਸਾ ਉਹਦੇ ਵਿੱਚ ਡਸਟਬਿਨ 'ਚ ਪਾ ਦਾਂਗੇ ਆਪਾਂ, ਅਤੇ ਜਿਹੜੇ ਮਸਾਲੇ ਨੇਗੇ ਉਹ ਡੱਬੀਆਂ ਵਿੱਚ ਪਾ ਕੇ ਰੱਖ ਦਾਂਗੇ। ਅਤੇ ਇੱਥੇ ਕਸੂਰੀ ਮੇਥੀ ਵਾਲੀ ਡੱਬੀ ਮੇਰੀ ਖਾਲੀ ਸੀਗੀ, ਮੈਂ ਇਹਦੇ ਵਿੱਚ ਹੀ ਪਾ ਦੂੰਗੀ। ਜਿਹੜੇ ਮੇਥੇ ਲੈ ਕੇ ਆਂਦੇ ਸੀਗੇ ਉਹ ਤਾਂ ਮੈਂ ਇਹਦੇ ਵਿੱਚ ਪਾ ਦਾਂਗੀ। ਇਹ ਹੈਗੇ ਸੁੱਕੇ ਮੇਥੇ, ਅਤੇ ਸੁੱਕਾ ਧਨੀਆ ਲਿਆਂਦਾ ਸੀ ਦਾਣਿਆਂ ਵਾਲਾ, ਮੇਥੇ ਲੈ ਕੇ ਆਂਦੇ ਸੀਗੇ ਦਾਣਿਆਂ ਵਾਲੇ, ਅਤੇ ਜੀਰਾ ਲੈ ਕੇ ਆਂਦਾ ਸੀਗਾ। ਬਸ ਇਹ ਤਿੰਨ ਚਾਰ ਮਸਾਲੇ ਜਿਹੜੇ ਹੈਗੇ ਨੇਗੇ ਯੂਜ਼ 'ਚ ਆਉਂਦੇ ਨੇਗੇ ਆਪਣੇ, ਅਤੇ ਫਿਰ ਇਹ ਲੈ ਕੇ ਆਂਦੇ ਸੀਗੇ ਮੈਂ, ਅਤੇ ਹੁਣ ਇਹਨਾਂ ਨੂੰ ਡੱਬਿਆਂ ਦੇ ਵਿੱਚ ਪਾ ਕੇ ਰੱਖ ਰਹੀ ਸੀਗੀ।
ਇਹਨਾਂ ਨੂੰ ਬੰਦ ਕਰਕੇ ਰੱਖ ਦਾਂਗੇ, ਜਦੋਂ ਯੂਜ਼ ਕਰਨਾ ਹੁੰਦਾ ਵਾ ਫਿਰ ਇਹਨਾਂ 'ਚੋਂ ਕੱਢ ਲਾਂਗੇ ਅਤੇ ਫਿਰ ਜਦੋਂ ਆਪਾਂ ਲੈ ਕੇ ਆਵਾਂਗੇ ਆਪਣੀਆਂ ਡੱਬੀਆਂ ਅਤੇ ਫਿਰ ਉਹਨਾਂ ਦੇ ਵਿੱਚ ਪਾ ਕੇ ਰੱਖਾਂਗੇ, ਅਲੱਗ-ਅਲੱਗ ਡੱਬੀਆਂ ਵਿੱਚ ਪਾ ਕੇ ਰੱਖਾਂਗੇ ਇਹਨਾਂ ਨੂੰ। ਹਾਂਜੀ, ਮਸਾਲੇ ਵਗੈਰਾ ਸਾਰੇ ਆਪਾਂ ਇੱਦਾਂ ਹੀ ਡੱਬੀਆਂ ਵਿੱਚ ਪਾ ਕੇ ਰੱਖ ਲਏ ਸੀਗੇ। ਅਤੇ ਹੁਣ ਆਪਾਂ ਉਸ ਤੋਂ ਬਾਅਦ ਮੈਂ ਆਪਣੀ ਤਿਆਰੀ ਕਰ ਲਈ ਸੀਗੀ ਰਾਤ ਦੀ ਰੋਟੀ ਦੀ, ਅਤੇ ਫਿਰ ਇੱਦਾਂ ਡੱਬੇ 'ਚ ਮਸਾਲੇ ਮਸੂਲੇ ਪਾ ਕੇ ਸਾਰੇ ਪਹਿਲਾਂ ਰੱਖਤੇ ਸੀਗੇ, ਫਿਰ ਮੈਂ ਤਿਆਰੀ ਕਰਨੀ ਸੀ ਰਾਤ ਦੀ। ਅਤੇ ਅੱਜ ਤੱਕ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਾ ਅਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ, ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਤਾਂ ਜੋ ਮੈਨੂੰ ਵਾਚ ਟਾਈਮ ਮਿਲ ਸਕੇ, ਅਤੇ ਸਬਸਕ੍ਰਾਈਬ ਕਰਿਆ ਕਰੋ ਜੀ ਤਾਂ ਜੋ ਸਬਸਕ੍ਰਾਈਬ ਵੱਧ ਸਕਣ ਆਪਣੇ ਹੈ ਨਾ ਚੈਨਲ 'ਤੇ। ਅਤੇ ਚਲੋ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ।